ਤਿੰਨ ਪੁੱਤ ਸੀਗੇ, ਕਿੱਥੇ ਚਲ ਗਏ ਨੇ?
ਹਾਂਜੀ।
ਜਵਾਨ ਕੀਤੇ, ਪਾਲੇ ਪੋਸੇ।
ਉਹ ਏਦਾਂ ਨਸ਼ਾ ਨੁਸ਼ੇ 'ਚ ਰੁੱਝ ਗਏ, ਏਦਾਂ ਨਸ਼ੇੜੀ ਹੋ ਗਏ, ਬਾਹਰੇ ਰਹਿੰਦੇ, ਨਾ ਮੇਰੇ ਕੋਲ ਆਉਂਦੇ ਨਾ ਕੋਈ।
ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੱਗਾ। ਉਸ ਗੇਟ ਤੋਂ ਹੀ ਉਸ ਘਰ ਦੇ ਹਾਲਾਤ ਜਿਹੜੇ ਆ ਨਜ਼ਰ ਆ ਸਕਦੇ ਨੇ, ਉਸ ਘਰ ਦੇ ਹਾਲਾਤ ਪਤਾ ਲੱਗ ਸਕਦਾ। ਕੁੜੀ ਹੁਣ 14-15 ਸਾਲ ਦੀ ਹੋ ਗਈ ਹੈ।
ਹਾਂਜੀ, ਪਹਿਲਾਂ ਨਿੱਕੀ ਜਿਹੀ ਸੀ, ਉਦੋਂ ਠੀਕ ਸੀਗੀ, ਉਦੋਂ ਇਹਨੂੰ ਖਿਡਾਉਂਦੇ ਵੀ ਸੀ, ਇਹਨੂੰ ਚੀਜ਼ਾਂ ਵੀ ਦਿੰਦੇ ਸੀ ਖਾਣ ਵਾਸਤੇ ਲਿਆ ਲਿਆ ਕੇ। ਬਾਅਦ 'ਚ
ਮਤਲਬ ਤਿੰਨੇ ਦੇ ਤਿੰਨ ਨਸ਼ੇ ਕਰਨ ਲੱਗ ਪਏ ਤੇ ਘਰੋਂ ਭੱਜ ਗਏ ਨੇ।
ਹਾਂਜੀ, ਆਉਂਦੇ ਹੀ ਨਹੀਂ ਗੇ ਵੀ ਮਾਂ ਨੇ ਸਾਨੂੰ ਕੀ ਕਹਿਣਾ ਕਿੱਦਾਂ।
ਪਰ ਮਾਂ ਕੋਲ ਹੈ ਹੀ ਕੋਈ ਨਹੀਂ ਦੇਣ ਨੂੰ ਤੇ ਘਰ ਲੈ ਕੇ ਆਉਣਾ ਵਾ। ਕਮਰੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਮਰੇ ਦੇ ਹਾਲਾਤ ਵੀ ਐਡੇ ਮਾੜੇ ਨੇ ਕਿ ਛੱਤਾਂ ਕੱਚੀਆਂ ਨੇ, ਕਿਸੇ ਵੇਲੇ ਵੀ ਡਿੱਗ ਸਕਦੀਆਂ ਨੇ। ਚੁਗਾਠਾਂ ਵੇਖੋ, ਚੁਗਾਠਾਂ ਵੀ ਨਿਕਲੀਆਂ ਹੋਈਆਂ ਨੇ, ਕਦੋਂ ਵੀ ਬਾਹਰ ਆ ਸਕਦੀਆਂ ਨੇ। ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੇਲੇ ਛੱਤਾਂ ਡਿੱਗ ਕੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਇੰਨੀ ਹਿੰਮਤ ਨਹੀਂ ਪੈਂਦੀ ਕਿ ਮੈਂ ਛੱਤ ਹੀ ਮਾੜੀ ਮੋਟੀ ਰਿਪੇਅਰ ਕਰਵਾ ਸਕਾਂ। ਸੋ ਘਰ ਵਾਲਾ ਵੀ ਸਾਥ ਛੱਡ ਗਿਆ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਤਿੰਨ ਪੁੱਤ ਸੀਗੇ, ਉਹ ਵੀ ਘਰੋਂ ਭੱਜ ਗਏ ਨੇ। ਇੱਕ ਧੀ ਲਈ ਸੀ ਗੋਦ, ਉਹ ਵੀ ਮੰਦਬੁੱਧੀ ਨਿਕਲੀ। ਇੱਕ ਆਸ ਹੁੰਦੀ ਹੈ ਵੀ ਤਿੰਨ ਪੁੱਤ ਰੱਬ ਨੇ ਦਿੱਤੇ, ਤਿੰਨਾਂ 'ਚ ਚਲੋ ਕੋਈ ਇੱਕ ਸਹੀ ਨਿਕਲੇਗਾ, ਉਹ ਪਾਲੇਗਾ ਪੋਸੇਗਾ, ਬੁਢਾਪੇ ਵੇਲੇ ਸਹਾਰਾ ਬਣੇਗਾ।
ਇਹ ਵੀ ਮੈਂ ਤਾਂ ਲੱਲੀ ਸੀ ਵੀ ਤਿੰਨ ਭਰਾ ਨੇ, ਚੱਲ ਇਹ ਥੋੜ੍ਹਾ ਥੋੜ੍ਹਾ ਵੀ ਦੇਣਗੇ ਇਹਨੂੰ ਤੇ ਇਹ ਪਲ ਜੇਗੀ।
ਇਹ ਕਿਹਦੇ ਕੋਲ ਲਈ ਸੀ ਧੀ?
ਇਹ ਆਪਣੇ ਭਰਾ ਕੋਲੋਂ ਲਈ ਸੀ ਮੈਂ।
ਤੇ ਇਹਦੇ ਹਾਲਾਤ ਕਦੋਂ ਦੇ ਨੇ?
3 ਮਹੀਨਿਆਂ ਦੀ ਹੋ ਗਏ ਤੇ ਫਿਰ ਇਹਦੇ ਹੈਂ ਇਹਦੀਆਂ ਅੱਖਾਂ 'ਚੋਂ ਪਾਣੀ ਵਗਿਆ ਸੀ ਤੇ ਮੈਂ ਹੋਸਪਿਟਲ ਲੈ ਕੇ ਗਈ ਤੇ ਆਂਦੇ ਸੀ ਰੋਸ਼ਨੀ ਚਲੀ ਗਈ ਅੱਖਾਂ ਦੀ।
ਕੀ ਹੋਇਆ ਕੀ ਸੀ ਇਹਨੂੰ? ਹਰ ਮਾਂ ਪਿਓ ਸੁੱਖਾਂ ਸੁੱਖ ਕੇ ਤੇ ਦਰਗਾਹਾਂ ਤੇ ਗੁਰਦੁਆਰਿਆਂ ਤੇ ਮੱਥੇ ਰਗੜ ਕੇ ਪੁੱਤ ਲੈਂਦੇ ਨੇ, ਧੀ ਪੁੱਤ ਮੰਗਦੇ ਨੇ, ਤਾਂ ਜੋ ਉਹਨਾਂ ਦਾ ਬੁਢਾਪਾ ਸੰਵਰ ਸਕੇ ਤੇ ਜਿਹੜੀ ਬੁਢਾਪੇ ਵਾਲੀ ਜ਼ਿੰਦਗੀ ਆ ਉਹ ਸਹੀ ਤਰੀਕੇ ਨਾਲ ਚੱਲ ਸਕੇ। ਲੇਕਿਨ ਅਸੀਂ ਜਿੱਥੇ ਪਹੁੰਚੇ ਹਾਂ, ਉਸ ਮਾਂ ਨੇ ਮੱਥੇ ਰਗੜ ਕੇ ਗੁਰਦੁਆਰਾ ਸਾਹਿਬ ਗਏ, ਮੱਥੇ ਰਗੜੇ, ਅਰਦਾਸਾਂ ਕੀਤੀਆਂ, ਤਿੰਨ ਪੁੱਤ ਵੀ ਹੋਏ, ਲੇਕਿਨ ਰੱਬ ਦੀ ਕਰਨੀ ਉਸ ਮਾਂ ਦੇ ਨਸੀਬਾਂ ਵਿੱਚ ਸੇਵਾ ਲਿਖੀ ਨਹੀਂ। ਸੋ ਅੱਜ ਅਸੀਂ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਪਿੰਡ ਰਾਏਚੱਕ ਵਿਖੇ ਪਹੁੰਚੇ ਹਾਂ, ਡੇਰਾ ਬਾਬਾ ਨਾਨਕ ਦੇ ਕੋਲ ਪਿੰਡ ਹੈ। ਸੋ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਘਰ ਦੀਆਂ, ਉਸ ਮਾਂ ਦੀਆਂ, ਜਿਸ ਨੇ ਆਪਣੇ ਸੁੱਖ ਲਈ ਉਸ ਤੋਂ ਬਾਅਦ ਪਹਿਲਾਂ ਤਿੰਨ ਪੁੱਤ ਹੋਏ, ਉਹ ਨਸ਼ੇੜੀ ਨਿਕਲੇ ਅਤੇ ਘਰੋਂ ਭੱਜ ਗਏ। ਉਸ ਤੋਂ ਬਾਅਦ ਉਹਨੇ ਮਾਂ ਨੇ ਇੱਕ ਧੀ ਲਈ ਜੋ ਕਿ ਉਸਦੇ ਭਰਾ ਦੀ ਸੀ, ਤਾਂ ਜੋ ਬੁਢਾਪਾ ਸਹੀ ਚੱਲ ਸਕੇ ਅਤੇ ਦੁੱਖ ਸੁੱਖ ਸਾਂਝਾ ਕਰਨ ਵਾਸਤੇ ਧੀ ਲਈ। ਲੇਕਿਨ ਰੱਬ ਦੀ ਕਰਨੀ ਆ, ਫਿਰ ਵੀ ਉਸ ਮਾਂ ਦੀ ਕਿਸਮਤ 'ਚ ਸੁੱਖ ਨਹੀਂ ਲਿਖਿਆ। ਹੁਣ ਆਪਣਾ ਸੇਵਾ ਕੀ ਕਰਨੀ ਸੀ, ਉਸ ਧੀ ਦੀ ਸੇਵਾ ਕਰ ਰਹੀ ਆ, ਕਿਉਂਕਿ ਧੀ 'ਚ ਮੰਦਬੁੱਧੀ ਹੋਈ ਆ। ਸੋ ਆਹ ਤਸਵੀਰਾਂ ਨੇ ਉਸ ਘਰ ਦੀਆਂ। ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੱਗਾ ਉਸ ਘਰ ਦਾ ਗੇਟ।
ਗੇਟ ਤੋਂ ਹੀ ਉਸ ਘਰ ਦੇ ਹਾਲਾਤ ਜਿਹੜੇ ਆ ਨਜ਼ਰ ਆ ਸਕਦੇ ਨੇ, ਉਸ ਘਰ ਦੇ ਹਾਲਾਤ ਪਤਾ ਲੱਗ ਸਕਦਾ ਵੀ ਜੇ ਗੇਟ ਇੱਦਾਂ ਲੱਗਾ ਹੋਏਗਾ, ਅੰਦਰ ਘਰ ਦੇ ਕੀ ਹਾਲਾਤ ਹੋਣਗੇ। ਸੋ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ, ਹਾਲਾਤ ਵੀ ਦਿਖਾਵਾਂਗਾ ਉਸ ਘਰ ਦੇ, ਉਸ ਮਾਂ ਦੇ ਜਿਹੜੀ ਦਿਨ ਕੱਟ ਰਹੀ ਹੈ, ਆਪਣੀ ਧੀ ਨੂੰ ਲੈ ਕੇ ਦਿਨ ਕੱਟ ਰਹੀ ਹੈ, ਕਿਉਂਕਿ ਤਿੰਨ ਪੁੱਤ ਸੀਗੇ ਜਿਹੜੇ ਉਹ ਨਸ਼ੇ ਕਾਰਨ ਘਰੋਂ ਭੱਜ ਗਏ ਨੇ। ਤਿੰਨ ਪੁੱਤ ਦਿੱਤੇ ਰੱਬ ਨੇ, ਲੇਕਿਨ ਵੱਡੇ ਹੋ ਕੇ ਨਸ਼ੇ ਕਰਨ ਲੱਗ ਪਏ ਅਤੇ ਘਰੋਂ ਹੁਣ ਕਿੰਨਾ ਹੀ ਸਾਲ ਹੋ ਗਏ ਨੇ ਲੱਭੇ ਨਹੀਂ। ਸੋ ਆਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਉਸ ਮਾਂ ਦੀਆਂ ਅਤੇ ਉਸ ਮਾਂ ਦੀ ਬੇਟੀ ਦੀਆਂ, ਜਿਹੜੀ ਮਾਂ ਹੁਣ ਉਸ ਬੇਟੀ ਨੂੰ ਸਾਂਭ ਰਹੀ ਹੈ, ਆਪਣੇ ਕਰਮਾਂ ਦਾ ਫਲ ਭੋਗ ਰਹੀ ਕਹਿ ਸਕਦੇ ਹਾਂ, ਕਿਉਂਕਿ ਬੇਟਿਆਂ ਪਾਸੋਂ ਤੇ ਇਹ ਸੇਵਾ ਨਹੀਂ ਸੀ ਹੋਈ, ਪਰ ਧੀ ਦੀ ਸੇਵਾ ਕਰਾਉਣੀ ਸੀ, ਪਰ ਉਹ ਵੀ ਨਹੀਂ ਕਰ ਸਕੀ, ਕਿਉਂਕਿ ਧੀ ਵੀ ਮੰਦਬੁੱਧੀ ਹੈ। ਕਮਰੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਮਰੇ ਦੇ ਹਾਲਾਤ ਵੀ ਐਡੇ ਮਾੜੇ ਨੇ ਕਿ ਛੱਤਾਂ ਕੱਚੀਆਂ ਨੇ, ਕਿਸੇ ਵੇਲੇ ਵੀ ਡਿੱਗ ਸਕਦੀਆਂ ਨੇ। ਚੁਗਾਠਾਂ ਵੇਖ ਸਕਦੇ ਹੋ, ਚੁਗਾਠਾਂ ਵੀ ਨਿਕਲੀਆਂ ਹੋਈਆਂ ਨੇ, ਕਦੋਂ ਵੀ ਬਾਹਰ ਆ ਸਕਦੀਆਂ ਨੇ। ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੇਲੇ ਛੱਤਾਂ ਡਿੱਗ ਕੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਇੰਨੀ ਹਿੰਮਤ ਨਹੀਂ ਪੈਂਦੀ ਕਿ ਮੈਂ ਛੱਤ ਹੀ ਮਾੜੀ ਮੋਟੀ ਰਿਪੇਅਰ ਕਰਵਾ ਸਕਾਂ। ਸੋ ਘਰ ਵਾਲਾ ਵੀ ਸਾਥ ਛੱਡ ਗਿਆ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਤਿੰਨ ਪੁੱਤ ਸੀਗੇ, ਉਹ ਵੀ ਘਰੋਂ ਭੱਜ ਗਏ ਨੇ। ਇੱਕ ਧੀ ਲਈ ਸੀ ਗੋਦ, ਉਹ ਵੀ ਮੰਦਬੁੱਧੀ ਨਿਕਲੀ। ਸੋ ਕੀ ਹਾਲ ਹੋਣਗੇ ਉਸ ਮਾਂ ਦੇ, ਕੀ ਹਾਲਾਤ ਹੋਣਗੇ ਉਸ ਮਾਂ ਦੇ ਜਿਹਨੇ ਤਿੰਨ ਪੁੱਤ ਪਾਲੇ, ਹੁਣ ਇੱਕ ਧੀ ਪਾਲੀ। ਸੋ ਗੱਲਬਾਤ ਵੀ ਕਰਾਂਗੇ ਉਸ ਮਾਂ ਨਾਲ ਕਿ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਤਿੰਨ ਪੁੱਤ ਸੀਗੇ, ਕਿੱਥੇ ਚਲ ਗਏ ਨੇ?
ਹਾਂਜੀ।
ਜਵਾਨ ਕੀਤੇ, ਪਾਲੇ ਪੋਸੇ,
ਉਹ ਇੱਦਾਂ ਨਸ਼ਾ ਨੁਸ਼ੇ 'ਚ ਰੁੱਝ ਗਏ, ਇੱਦਾਂ ਨਸ਼ੇੜੀ ਹੋ ਗਏ, ਬਾਹਰੇ ਰਹਿੰਦੇ, ਨਾ ਮੇਰੇ ਕੋਲ ਆਉਂਦੇ ਨਾ ਕੁਛ।
ਕਿੰਨਾ ਚਿਰ ਹੋ ਗਿਆ?
ਕਿੰਨਾ ਹੀ ਚਿਰ ਹੋ ਗਿਆ। ਆਹ ਕੁੜੀ ਉਦੋਂ ਛੋਟੀ ਜਿਹੀ ਸੀ ਜਦੋਂ ਦੀਆਂ ਗੱਲਾਂ ਨੇ। ਪਹਿਲਾਂ ਠੀਕ,
ਯਾਨੀ ਕਿ ਕੁੜੀ ਹੁਣ 14-15 ਸਾਲ ਦੀ ਹੋ ਗਈ ਹੈ।
ਹਾਂਜੀ, ਪਹਿਲਾਂ ਨਿੱਕੀ ਜਿਹੀ ਸੀ, ਉਦੋਂ ਠੀਕ ਸੀਗੀ। ਉਦੋਂ ਇਹਨੂੰ ਖਿਡਾਉਂਦੇ ਵੀ ਸੀ, ਇਹਨੂੰ ਚੀਜ਼ਾਂ ਵੀ ਦਿੰਦੇ ਸੀ ਖਾਣ ਵਾਸਤੇ ਲਿਆ ਲਿਆ ਕੇ। ਬਾਅਦ 'ਚ
ਮਤਲਬ ਤਿੰਨੇ ਦੇ ਤਿੰਨ ਨਸ਼ੇ ਕਰਨ ਲੱਗ ਪਏ ਤੇ ਘਰੋਂ ਭੱਜ ਗਏ ਨੇ।
ਹਾਂਜੀ, ਆਉਂਦੇ ਹੀ ਨਹੀਂ ਗੇ ਵੀ ਮਾਂ ਨੇ ਸਾਨੂੰ ਕੀ ਕਹਿਣਾ, ਕਿੱਦਾਂ ਹੋਣਾ।
ਪਰ ਮਾਂ ਕੋਲ ਹੈ ਹੀ ਕੋਈ ਨਹੀਂ ਦੇਣ ਨੂੰ, ਤੇ ਘਰ ਲੈ ਕੇ ਆਉਣਾ ਵਾ? ਜਾਂ ਤੇ ਕਮਾਈ ਹੋਏ ਨਾ ਮਾਂ ਨੂੰ ਤੇ ਮਾਂ ਕੋਲ ਪੈਸੇ ਲੈਣ ਆਉਣ, ਨਸ਼ੇ ਕਰਨ। ਮਾਂ ਕੋਲ ਆਪਣੇ ਖਾਣ ਜੋਗੇ ਪੈਸੇ ਹੈ ਨਹੀਂ ਹੈ।
ਹਾਂ,
ਤੇ ਮਤਲਬ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਘਰ ਦਾ ਇਸ ਤਰ੍ਹਾਂ ਹੀ ਆ, ਕਦੀ ਕਿਸੇ ਕੋਲ ਲੈ ਲੈਣੀ, ਕਦੀ ਕਿਸੇ ਕੋਲ ਲੈ ਲੈਣੀ ਆ, ਤੇ ਚੱਲ ਪਿਲਸਣ 1500 ਰੁਪਈਆ ਆਉਂਦੀ ਆ, ਤੇ ਇੱਦਾਂ ਗੁਜ਼ਾਰਾ ਟਾਈਮ ਪਾਸ ਆਪਣਾ ਕਰੀ ਜਾਂਦੀ। ਕੋਈ ਇੱਕ ਅੱਧਾ ਚਾਦਰ ਸ਼ਾਲ ਕੱਢ ਲੈਂਦੀ ਆ। ਪਹਿਲਾਂ ਕੰਮ ਕੁੰਮ ਕਰ ਲੈਂਦੀ ਹਾਂ, ਹੁਣ ਮੇਰੇ ਲੱਕ ਦੀ ਪ੍ਰੋਬਲਮ ਹੈ, ਡਿਕਸ ਦੇ ਨੁਕਸ ਪੈ ਗਿਆ ਵਾ, ਤੇ ਉਹਦਾ ਕਰਕੇ ਮੇਰੇ ਕੋਲ ਕੰਮ ਵੀ ਨਹੀਂ ਹੁੰਦਾ। ਮੈਂ ਤਾਂ ਹਲਵਾਈਆਂ ਨਾਲ ਵੀ ਕੰਮ 'ਤੇ ਜਾਂਦੀ ਰਹੀ ਹਾਂ।
ਅੱਛਾ।
ਹਾਂਜੀ, ਮੱਕੀ ਦੀ ਰੋਟੀ ਬਣਾਉਣ ਵਾਸਤੇ। ਮੈਂ ਨਹੀਂ ਕੋਈ ਮਿਹਨਤ ਨਹੀਂ ਕੋਈ ਛੱਡੀ ਹੈਗੀ ਵੀ ਜਿਹੜੀ ਨਹੀਂ ਪੁੱਤ ਦਿੰਨੀ ਦਿੰਨੀ, ਮਿਹਨਤ ਨਹੀਂ ਕੋਈ ਛੱਡੀ ਹੈਗੀ, ਕਰਦੀ ਮੈਂ ਮਿਹਨਤ ਹੀ ਰਹੀ ਹਾਂ।
ਸ਼ੁਰੂ ਤੋਂ ਹੀ ਮਿਹਨਤ ਕੀਤੀ ਆ, ਹੁਣ ਵੀ ਬੱਚੇ ਪਾਲੇ ਨੇ, ਮਿਹਨਤ ਕਰਕੇ ਵੱਡੇ ਕੀਤੇ ਨੇ, ਲੇਕਿਨ ਐਡੀ ਹਿੰਮਤ ਨਹੀਂ ਹੈ ਕਿ ਤੁਹਾਨੂੰ ਉਹ ਪਾਲ ਸਕਣ।
ਪਰ ਇਹ ਹੀ ਵੀ ਜਦੋਂ ਮੈਂ ਹਲਵਾਈਆਂ ਨਾਲ ਕੰਮ 'ਤੇ ਜਾਂਦੀ ਹਾਂ ਨਾ, ਤੇ ਮੈਂ ਆਖਣਾ ਕੋਈ ਨਹੀਂ, ਅੱਜ ਮੈਂ ਕਰਨੀ ਆ, ਕੱਲ੍ਹ ਨੂੰ ਬੱਚੇ ਵੀ ਕਰਕੇ ਖਵਾਲਣਗੇ ਮੈਨੂੰ।
ਇੱਕ ਆਸ ਹੁੰਦੀ ਹੈ ਵੀ ਤਿੰਨ ਪੁੱਤ ਰੱਬ ਨੇ ਦਿੱਤੇ, ਤਿੰਨਾਂ 'ਚ ਚਲੋ ਕੋਈ ਇੱਕ ਸਹੀ ਨਿਕਲੇਗਾ, ਉਹ ਪਾਲੇਗਾ ਪੋਸੇਗਾ, ਬੁਢਾਪੇ ਵੇਲੇ ਸਹਾਰਾ ਬਣੇਗਾ।
ਇਹ ਵੀ ਮੈਂ ਤਾਂ ਲੈ ਲਈ ਸੀ ਵੀ ਤਿੰਨ ਭਰਾ ਨੇ, ਚੱਲ ਇਹ ਥੋੜ੍ਹਾ ਥੋੜ੍ਹਾ ਵੀ ਦੇਣਗੇ ਇਹਨੂੰ ਤੇ ਇਹ ਪਲ ਜੇਗੀ।
ਇਹ ਕਿਹਦੇ ਕੋਲ ਲਈ ਸੀ ਧੀ?
ਇਹ ਆਪਣੇ ਭਰਾ ਕੋਲੋਂ ਲਈ ਸੀ ਮੈਂ।
ਅੱਛਾ ਜੀ। ਤੇ ਇਹਦੇ ਹਾਲਾਤ ਕਦੋਂ ਦੇ ਨੇ?
3 ਮਹੀਨਿਆਂ ਦੀ ਹੋ ਗਏ ਤੇ ਫਿਰ ਇਹਦੇ ਹੈਂ ਇਹਦੀਆਂ ਅੱਖਾਂ 'ਚੋਂ ਪਾਣੀ ਵਗਿਆ ਸੀਗਾ ਤੇ ਮੈਂ ਹੋਸਪਿਟਲ ਲੈ ਕੇ ਗਈ ਤੇ ਆਂਦੇ ਸੀ ਰੋਸ਼ਨੀ ਚਲੀ ਗਈ ਅੱਖਾਂ ਦੀ।
ਕੀ ਹੋਇਆ ਕੀ ਸੀ ਇਹਨੂੰ?
ਪਰ ਉਸ ਤਰ੍ਹਾਂ ਵੈਸੇ ਹੁਣ ਪਹਿਲਾਂ ਨਿੱਕੀ ਸੀ ਨਾ ਉਦੋਂ, ਜਦੋਂ ਮੈਂ ਚੁੱਕੀ ਫਿਰਦੀ ਹਾਂ, ਲਈ ਫਿਰਦੀ ਹਾਂ। ਹੁਣ ਉਸ ਤਰ੍ਹਾਂ ਇੱਦਾਂ ਕਰਕੇ ਸੂਰਜ ਵੱਲ ਵਹਿੰਦੀ ਆ ਤੇ ਬਲਬ ਵੱਲ ਵਹਿੰਦੀ ਆ ਵੀ ਮਤਲਬ ਆਖ ਦਿੰਦੀ ਲਾਈਟ ਚੱਲ ਜੇ ਤਾਂ ਆਖ ਦਿੰਦੀ ਲਾਈਟ ਆ ਗਈ ਜੇ, ਲਾਈਟ ਬੰਦ ਹੋ ਗਈ ਜੇ, ਮਤਲਬ ਇੱਦਾਂ ਹੀ ਝੱਲ ਜਿਹਾ ਪੁੱਟਦੀ ਰਹਿੰਦੀ ਆ।
ਮਤਲਬ ਲਈ ਸੀ ਆਪਣੇ ਬੁਢਾਪੇ ਦੇ ਸੁੱਖ ਵਾਸਤੇ ਵੀ ਚੱਲ ਪੁੱਤ ਨਹੀਂ ਕੰਮ ਆਏ, ਨਿਕੰਮੇ ਨਿਕਲੇ ਆ, ਇੱਕ ਧੀ ਲੈ ਲੈਣੀ ਆ, ਉਹੀ ਦੁੱਖ ਸੁੱਖ ਦਾ ਸਹਾਰਾ ਬਣੇਗੀ।
ਹਾਂਜੀ ਹਾਂਜੀ, ਦੁੱਖ ਸੁੱਖ ਦਾ ਸਹਾਰਾ ਬਣੂਗੀ ਤੇ ਪਰ ਇਹ ਜੋ
ਪਰ ਰੱਬ ਦੀ ਮਰਜ਼ੀ ਹੈ ਵੀ ਤੁਹਾਡੇ ਕਰਮਾਂ 'ਚ ਸੁੱਖ ਨਹੀਂ ਹੈਗਾ।
ਸੁੱਖ ਨਹੀਂ ਹੈਗਾ। ਮੈਂ ਆਂਦੀ ਹਾਂ ਵੀ ਚੱਲ ਦੁੱਖ ਸੁੱਖ ਸਾਂਝਾ ਕਰੇਗੀ ਮੇਰੇ ਨਾਲ, ਧੀ ਆ ਬੇਟੀ ਆ, ਚਲੋ ਕੋਈ ਗੱਲ ਨਹੀਂ, ਪਾਲ ਲਾਂਗੀ ਇਹਨੂੰ ਮੈਂ। ਪਰ ਇਹ ਨਹੀਂ ਪਤਾ ਵੀ ਇਸ ਤਰ੍ਹਾਂ ਮੇਰੇ ਨਾਲ ਹੋ, ਮੈਂ ਹੀ ਇਹਨੂੰ ਸੰਭਾਲਣਾ।
ਸਾਰੀ ਜ਼ਿੰਦਗੀ ਮਾਤਾ ਇੰਨੀ ਤਪੱਸਿਆ ਕੀਤੀ ਹੈ, ਇੰਨੇ ਬੱਚੇ ਪਾਲੇ ਆ, ਤਿੰਨ ਬੱਚੇ ਆਪਣੇ ਪਾਲੇ ਆ, ਫਿਰ ਚੌਥੀ ਲਈ ਇਹ ਧੀ, ਉਹਨੂੰ ਵੀ ਪਾਲਣ ਦੀ, ਲੇਕਿਨ ਮੰਦਬੁੱਧੀ ਹੋਣ ਕਰਕੇ ਹੁਣ ਨਾ ਕਿਤੇ ਜਾ ਸਕਦੀ ਹੈ ਨਾ ਆ ਸਕਦੀ ਹੈ। ਕਿਤੇ ਨਾ ਕਿਤੇ ਰੱਬ ਨੂੰ ਵੀ ਕੋਸਦੇ ਹੋਵੋਗੇ ਵੀ ਰੱਬਾ ਮੇਰੇ ਲੇਖ ਕਿਹੋ ਜਿਹੇ ਲਿਖ ਛੱਡੇ ਨੇ, ਇੰਨੇ ਮਾੜੇ ਲੇਖ ਲਿਖੇ ਨੇ।
ਜਾਂਦੀ ਜਾਂਦੀ ਨਹੀਂ, ਰੱਬ ਦੇ ਅਗਾੜੀ ਮੈਂ ਇਹੋ ਸ਼ੁਕਰਾਨਾ ਕਰਨੀ ਆ ਵੀ ਜੋ ਤੂੰ ਕੀਤਾ ਨਾ ਵਾਹਿਗੁਰੂ ਚੰਗਾ ਹੀ ਕੀਤਾ, ਤੂੰ ਚੰਗਾ ਹੀ ਕਰਨਾ ਜੋ ਵੀ ਕਰਨਾ। ਮੈਂ ਉਹਨੂੰ ਕਦੀ ਬੁਰਿਆਈ ਨਹੀਂ ਦਿੱਤੀ, ਕੁਛ ਨਹੀਂ। ਰੱਬ ਦਾ ਨਾਂ ਲੈਂਦੀ ਹਾਂ, ਵਾਹਿਗੁਰੂ ਦਾ ਨਾਂ ਲੈਂਦੀ ਹਾਂ।
ਸਵੇਰੇ ਸ਼ਾਮ ਜਾਂਦੇ ਹੋ ਗੁਰਦੁਆਰੇ?
ਹਾਂਜੀ, ਗੁਰਦੁਆਰੇ ਜਾਂਦੀ।
ਅੰਮ੍ਰਿਤ ਛਕਿਆ ਤੁਸੀਂ?
ਹਾਂਜੀ, ਅੰਮ੍ਰਿਤ ਮੈਂ ਦਰਬਾਰ ਸਾਹਿਬ ਛਕਿਆ ਸੀ। ਮੈਂ ਉੱਥੇ ਜਾ ਕੇ, ਉੱਥੇ ਵੀ ਦਰਬਾਰ ਸਾਹਿਬ ਵਾਲੇ ਬਾਬੇ ਗੁਰੂ ਰਾਮਦਾਸ ਦੇ ਅਗਾੜੀ ਹੱਥ ਜੋੜਨੀ ਵੀ ਬਾਬਾ ਚਾਹੇ ਤੇ ਇਹਦੇ ਤੇ ਪਰਦਾ ਕੱਜ ਲਾ, ਚਾਹੇ ਇਹਨੂੰ ਠੀਕ ਕਰ ਦੇ, ਹੁਣ ਇਹ ਜਵਾਨ ਹੋ ਗਈ ਆ।
ਸਾਹਮਣਾ ਵੀ ਕਿਤੇ ਨਾ ਕਿਤੇ ਔਖਾ ਹੋ ਗਿਆ ਤੁਹਾਡਾ, ਤੁਸੀਂ ਆਪਣਾ ਸਾਂਭੋਗੇ ਕਿ ਕੋਈ ਗੁੜੀਆ ਸਾਂਭੋਗੇ?
ਬਹੁਤ ਅਗਾੜੀ ਗਾਂਹ ਹੋਰ ਹੋ ਜਾਣਾ ਵਾ, ਜ਼ਿਆਦਾ ਔਖਾ ਹੋ ਜਾਣਾ ਵਾ।
ਤੇ ਤੁਸੀਂ ਕਹਿੰਦੇ ਸੀ ਵੀ ਤੇ ਕਿਸੇ ਨੇ ਕਿਹਾ ਸੀ ਵੀ ਇਹਨੂੰ ਕਿਸੇ ਅਨਾਥ ਆਸ਼ਰਮ ਦੇ ਆ ਜਾਂ ਕਿਤੇ ਛੱਡ ਆਓ।
ਹਾਂ, ਨਹੀਂ ਮੈਂ ਨਹੀਂ ਗਈ। ਮੈਂ ਆਖਿਆ ਕੀ ਪਤਾ ਮੈਂ ਇਹਨੂੰ ਧੱਕਾ ਦਊਂਗੀ ਤੇ ਮੈਨੂੰ ਰੱਬ ਨੇ ਖਰੇ ਕਿੱਥੇ ਕੁ ਦੇਣਾ ਧੱਕਾ। ਨਹੀਂ, ਮੈਂ ਨਹੀਂ ਜਾਂਦੀ। ਬੜਿਆਂ ਨੇ ਕਿਹਾ, ਖੁਦ ਸਰਪੰਚ ਨੇ ਵੀ ਕਿਹਾ ਸੀਗਾ, ਮਤਲਬ ਇਹਨੂੰ ਸਾਰਿਆਂ ਨੇ ਪਿੰਡ ਨੇ ਕਿਹਾ ਵੀ ਇਹਨੂੰ ਆਸ਼ਰਮ।
ਪਰ ਤੁਹਾਡਾ ਜ਼ਮੀਰ ਨਹੀਂ
ਨਾ, ਮੇਰੀ ਜਠਾਣੀ ਦੀ ਭਣੇਵੀਂ ਆ ਇੱਥੇ ਪਿੰਡ 'ਚ, ਮੈਨੂੰ ਖੁਦ ਉਹਨੇ ਵੀ ਕਿਹਾ ਕਿੰਨੀ ਵਾਰੀ ਵੀ ਤੂੰ ਕੀ ਗਲ ਫਾਹ ਪਾਇਆ ਵਾ, ਪਰਾਂ ਦਫਾ ਮਾਰ ਛੱਡਿਆ। ਮੈਂ ਕਿਹਾ ਨਾ, ਮੈਂ ਇਹ ਕੰਮ ਨਹੀਂ ਕਰਨਾ।
ਨਾਲੇ ਆਪ ਮੰਗ ਕੇ ਤੁਸੀਂ ਲਈ ਸੀ ਵੀ ਧੀ ਇਹ ਮੈਨੂੰ ਦੇ ਦਿਓ, ਕਿ ਕੀ ਹੋ ਚੱਲਿਆ ਸੀ? ਮਤਲਬ ਜੇ ਤੁਸੀਂ ਮੰਗੀ ਸੀ ਧੀ, ਕਿਸੇ ਆਪਣੇ ਭਰਾ ਕੋਲ ਮੰਗੀ ਸੀ, ਕੀ ਇਹਨੂੰ ਕਰਨ ਲੱਗੇ?
ਹਾਂਜੀ, ਇਹ ਉਹ ਆਂਦੇ ਸੀ ਵੀ ਮਤਲਬ ਅਸੀਂ ਬੱਚਾ ਨਹੀਂ ਰੱਖਣਾ ਹੈਗਾ, ਮਤਲਬ ਅਸੀਂ ਅਬੋਰਸ਼ਨ ਕਰਵਾ ਦੇਣਾ ਵਾ। ਤੇ ਮੈਂ ਆਖਿਆ ਵੀ ਨਹੀਂ, ਪਾਪ ਲੱਗਦਾ ਵਾ, ਪਾਪ ਨਹੀਂ ਕਰੀਦਾ ਇਹਦਾ, ਧੀ ਹੋਵੇ ਪੁੱਤ ਹੋਵੇ, ਤੁਸੀਂ ਆਉਣ ਦਿਓ, ਇਹਨੂੰ ਜਨਮ ਦਿਓ, ਮੈਨੂੰ ਦੇ ਦਿਓ ਤੁਸੀਂ, ਮੈਂ ਪਾਲ ਲੂੰਗੀ, ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ, ਪਾਪ ਨਹੀਂ ਕਰੀਦਾ। ਤਾਂ ਮੈਂ ਇਹਨੂੰ ਕੁੱਖ 'ਚੋਂ ਮਰਨ ਤੋਂ ਬਚਾਇਆ ਵਿਚਾਰੀ ਨੂੰ।
ਪਰ ਤੁਸੀਂ ਤੇ ਆਪਣੇ ਸੁੱਖ ਲਈ ਨੇ, ਚਲੋ ਧੀ ਮੈਨੂੰ ਦੇ ਦੇਗੀ, ਬੱਚੇ ਨਹੀਂ ਮੇਰੇ ਬਣੇ, ਚੱਲ ਧੀ ਤੇ ਮੇਰੀ ਹੋਏਗੀ ਨਾ, ਦੁੱਖ ਸੁੱਖ ਦਾ ਸਹਾਰਾ, ਬੁਢਾਪੇ ਦਾ ਸਹਾਰਾ।
ਹਾਂ, ਬਸ ਬਸ।
ਪਰ ਤੁਹਾਨੂੰ ਕੀ ਪਤਾ ਸੀ ਵੀ ਤੁਹਾਡੇ ਕਰਮਾਂ 'ਚ ਸੁੱਖ ਲਿਖਿਆ ਹੀ ਨਹੀਂ ਔਲਾਦ ਦਾ।
ਨਾ, ਬਿਲਕੁਲ ਨਹੀਂ। ਮੈਂ ਆਖਣ ਡਈ ਆ ਵੀ ਔਲਾਦ ਦਾ ਸੁੱਖ ਜਿਹੜਾ ਵਾ ਨਾ, ਚੱਲ ਬੇਗਾਨੀ ਔਲਾਦ ਲਈ ਉਹੀ ਬਣ ਜਾਂਦੀ ਹੈ ਨਾ, ਉਹੀ ਸੁੱਖ।
ਜੀ ਬਿਲਕੁਲ।
ਮੈਂ ਆਖਦੀ ਵੀ ਚਲੋ ਅਸੀਂ ਧੀਆਂ ਮਾਵਾਂ ਧੀਆਂ ਬੈਠੀਆਂ ਵਾਂ, ਅਸੀਂ ਦੁੱਖ ਸੁੱਖ, ਮੇਰੇ ਜਿੱਡੀ ਹੋਈ ਆ ਹੁਣ, ਵੈਸੇ ਜਵਾਨ ਹੋ ਗਈ ਆ, ਚਲੋ ਹੁਣ ਨੂੰ ਮੇਰੇ ਨਾਲ ਸਹਾਰਾ ਹੋ ਜਾਣਾ ਸੀ ਇਹ, ਦੁੱਖ ਸੁੱਖ ਕਰਿਆ ਕਰਨਾ ਸੀ ਮਾਵਾਂ ਧੀਆਂ ਨੇ।
ਬਿਲਕੁਲ, ਹਾਂਜੀ।
ਅੱਜ ਨੂੰ ਤੇ ਕਿੰਨੇ ਦਸਵੀਂ ਨੌਵੀਂ ਅੱਠਵੀਂ ਨੌਵੀਂ ਚ ਪੜ੍ਹਦੀ ਹੋਣਾ ਸੀ ਇਹਨੇ।
ਤੇ ਮਤਲਬ ਮੁੰਡੇ ਕਿੰਨੇ ਚਿਰ ਹੋ ਗਏ ਘਰੋਂ ਗਏ, ਮੁੜ ਕੇ ਵਾਪਸ ਆਏ ਨਹੀਂ ਆ, ਹਾਲ ਚਾਲ ਪੁੱਛਣ ਵੀ ਨਹੀਂ ਆਏ?
ਪਹਿਲਾਂ ਕਦੇ ਕਦੇ ਆ ਜਾਂਦੇ ਸੀਗੇ, ਹੁਣ ਤੇ ਬਿਲਕੁਲ ਹੀ ਨਹੀਂ ਗਾ, ਬਿਲਕੁਲ ਹੀ ਨਹੀਂ ਆਉਂਦੇ।
ਉਹ ਘਰ ਦੇ ਹਾਲਾਤ ਵੀ ਵੇਖੇ ਨਾ, ਹਾਲਾਤ ਜਮਾਂ ਹੀ ਡੰਗਰਾਂ ਦਾ ਜਿਹੜਾ ਵਾੜਾ ਹੁੰਦਾ ਉਹ ਵੀ ਇਹਨਾਂ ਤੋਂ ਵਧੀਆ ਹੁੰਦਾ, ਸ਼ੈੱਡ ਪਏ ਹੁੰਦੇ ਆ, ਬੱਤੀਆਂ ਪੱਖੇ ਲੱਗੇ ਹੁੰਦੇ ਆ, ਸਾਫ਼ ਸਫਾਈ ਹੁੰਦੀ ਹੈ।
ਹਾਂਜੀ ਹਾਂਜੀ, ਡੰਗਰਾਂ ਨੂੰ ਵੀ ਸਾਫ਼ ਸਫਾਈ ਪੱਖੇ ਲੱਗੇ ਹੁੰਦੇ ਆ। ਮੇਰਾ ਤਾਂ ਇੱਕ ਮੀਟਰ ਵੀ ਹੈ ਨਹੀਂ, ਮੀਟਰ ਤੇ ਮੈਂ ਕੀ ਨਾ ਬੱਤੀ ਵਾਲਿਆਂ ਨੂੰ ਕਹਿ ਕੇ ਆ ਕੁੜੀ ਦਾ ਤਰਸ ਖਾ ਕੇ ਉਹ ਤਾਰ ਲਾ ਗਏ ਨੇ। ਫੇਰ ਆ ਕੇ ਮੈਂ ਆਖਿਆ ਵੀ ਚੱਲ ਗਈ ਹਾਂ ਉੱਥੇ ਜਾ ਕੇ ਤੇ ਮੈਂ ਤਰਲਾ ਤੁਰਲਾ ਲਿਆ, ਮੈਂ ਕੁੜੀ ਅੱਖਾਂ ਤੋਂ ਅੰਨ੍ਹੀ ਆ, ਮੱਛਰ ਲੜਦਾ ਵਾ, ਤੇ ਉਹ ਤਾਰ ਲਾ ਕੇ ਤੇ ਮੀਟਰ ਫੇਰ ਲਾ ਗਏ ਤਾਲਾ ਮੀਟਰਾਂ ਨੂੰ।
ਜੀ ਬਿਲਕੁਲ, ਇਹ ਉਹ ਮਾਂ ਵਾ ਜਿਹੜੀ ਜਿਸ ਦੇ ਕਰਮਾਂ 'ਚ ਕਹਿ ਸਕਦੇ ਵੀ ਸੁੱਖ ਹੈ ਨਹੀਂ ਆ।
ਜੇ ਐਰਕਾਂ ਮੈਂ ਕੁੜੀ ਨੂੰ ਚੈੱਕ ਕਰਵਾਇਆ, ਇਹਦਾ ਅਲਟਰਾਸਾਊਂਡ ਕਰਾਈ ਤੇ ਇਹਦੇ ਪੱਥਰੀ ਆ ਗਈ ਗੁਰਦਿਆਂ ਦੇ ਵਿੱਚ। ਮਤਲਬ ਫਿਰ ਵੀ ਮੈਂ ਇਹਨੂੰ ਇਹ ਠੀਕ ਨਹੀਂ ਸੀ ਤੇ ਮੈਂ ਇਹਦੇ ਟੈਸਟ ਕਰਵਾਏ ਤੇ ਇਹਦੇ ਪੱਥਰੀ ਆ ਗਈ। ਤੇ ਮੈਂ ਫੇਰ ਬੜੀ ਟੈਨਸ਼ਨ 'ਚ ਵੀ ਰੱਬਾ ਜੋ ਦੁੱਖ ਵਾ, ਕੰਨ ਇਹਦੇ ਖਰਾਬ ਨੇ, ਅੱਖਾਂ ਇਹਦੀਆਂ ਗਈਆਂ ਨੇ, ਬਿਮਾਰ ਇਹ ਰਹੀ ਆ ਇੰਨੀ, ਤੇ ਹੁਣ ਇਹਨੂੰ ਪੱਥਰੀ ਦੇ ਇਹਦੇ ਆਪਣਾ ਪੇਟ ਦੇ ਵਿੱਚ, ਤੇ ਮੈਂ ਵੀ ਸਾਰੇ ਦੁੱਖ ਇਹਨੂੰ, ਦੁੱਖ ਤੇ ਦੁੱਖ ਇਹਨੂੰ ਹੈ ਨੀ ਗਾ।
ਮਤਲਬ ਦੁੱਖ ਤੇ ਦੁੱਖ, ਦੁੱਖ ਤੇ ਦੁੱਖ ਪੈਣੇ, ਸੁੱਖ ਤੇ ਮਾਤਾ ਤੇਰੇ ਕਿਸਮਤ 'ਚ ਹੈ ਨਹੀਂ ਗਾ।
ਦੁੱਖ ਇਹਨੂੰ ਹੀ ਤੇ ਦੇ ਤੇ ਵਿਚਾਰੀ ਨੂੰ, ਤੇ ਕੁਝ ਮੈਨੂੰ ਦੇ ਤੇ ਨੇ। ਮੈਨੂੰ ਸਭ ਤੋਂ ਜ਼ਿਆਦਾ ਵਾ ਜਿਹੜੀ ਮਗਰ ਵਾ ਸਾਹਮਣੇ
ਆਹੋ, ਉਹਨੂੰ ਤੇ ਪਤਾ ਨਹੀਂ ਕੁਝ ਲੱਗਣ ਡਿਆ ਕੀ ਕਰਨਾ ਮੈਂ ਕੀ ਨਹੀਂ, ਸਾਰਾ ਤੇ ਕੁਝ ਤੁਸੀਂ ਕਰਨਾ।
ਕਿ ਉਹ ਝੱਲ ਪੁੱਟਣ ਡਈ। ਉਹ ਤੇ ਵੇਖੋ ਮਤਲਬ ਉਹਨੂੰ ਸਮਝ ਹੀ ਨਹੀਂ ਕੋਈ। ਐਡਾ ਬੱਚਾ ਜਿਹੜਾ ਉਹ ਸਮਝਦਾਰ ਹੁੰਦਾ ਵਾ, ਭਾਵੇਂ ਅੱਖਾਂ ਤੋਂ ਅੰਨੀ ਆ, ਸਮਝ ਤਾਂ ਬੱਚੇ ਨੂੰ ਹੋਣੀ ਚਾਹੀਦੀ ਹੈ ਕਿ ਨਹੀਂ।
ਜੀ ਬਿਲਕੁਲ, ਇਹ ਉਹ ਮਾਤਾ ਜਿਹਦੇ ਕਰਮਾਂ 'ਚ ਸੁੱਖ ਹੈ ਨਹੀਂ। ਤਿੰਨ ਪੁੱਤਰ ਸੀਗੇ, ਪਾਲੇ ਪੋਸੇ ਜਵਾਨ ਕੀਤੇ, ਲੇਕਿਨ ਨਸ਼ੇ ਦੇ ਆਦੀ ਹੋਣ ਕਰਕੇ ਉਹ ਘਰੋਂ ਭੱਜ ਗਏ। ਕਿੰਨਾ ਚਿਰ ਹੋ ਗਿਆ ਘਰ ਵੜੇ ਨਹੀਂ, ਮਾਂ ਦਾ ਹਾਲ ਚਾਲ ਨਹੀਂ ਪੁੱਛਿਆ। ਘਰਵਾਲਾ ਸੀ, ਉਹ ਵੀ 20-25 ਸਾਲ ਹੋ ਗਏ ਆ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਆਪਣੇ ਸੁੱਖ ਲਈ ਉਹਨੇ ਆਪਣੇ ਭਰਾ ਦੀ ਬੇਟੀ ਲਈ ਸੀ ਵੀ ਚੱਲ ਕੁਝ ਸੁੱਖ ਹੋਏਗਾ, ਦੋਵੇਂ ਜਾਣੀਆਂ ਦੁੱਖ ਸੁੱਖ ਵੰਡਾਂਗੀਆਂ, ਬੁਢਾਪੇ ਦਾ ਸਹਾਰਾ ਹੋਏਗਾ ਤੇ ਜ਼ਿੰਦਗੀ ਕੱਟੀ ਜਾਏਗੀ। ਲੇਕਿਨ ਕਿਸਮਤ 'ਚ ਸੁੱਖ ਹੈ ਨਹੀਂ, ਉਹ ਵੀ ਮੰਦਬੁੱਧੀ ਨਿਕਲੀ ਤੇ ਬਿਮਾਰ ਹੋ ਗਈ ਹੈ। ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ, ਤੁਹਾਨੂੰ ਦਿਖਾਏ ਨੇ, ਦਰਵਾਜ਼ੇ ਹੈ ਨਹੀਂ, ਮੇਨ ਗੇਟ ਹੈ ਨਹੀਂ, ਕੁਛ ਵੀ ਹੈ ਨਹੀਂ, ਛੱਤ ਵੀ ਥੱਲੇ ਡਿੱਗ ਸਕਦੀ ਹੈ ਕਿਸੇ ਵੇਲੇ ਵੀ, ਚੋਂਦੀ ਹੈ, ਤੇ ਜੇ ਜਾਨੀ ਨੁਕਸਾਨ ਹੋ ਗਿਆ ਤੇ ਫੇਰ ਬੜਾ ਮਾੜਾ ਹੋਏਗਾ। ਤੇ ਮਾਤਾ, ਪਿੰਡ ਵਾਲਿਆਂ ਵੱਲੋਂ ਕਿਸੇ ਮਦਦ ਕੀਤੀ ਨਹੀਂ ਕੀਤੀ?
ਨਹੀਂ, ਕਦੀ ਨਹੀਂ ਕੀਤੀ ਉਹਨਾਂ ਨੇ। ਆਹ ਹੀ ਵੀ ਮਤਲਬ ਜੇ ਮੈਨੂੰ ਖਾਣ ਦੀ ਚੀਜ਼ ਦੀ ਕਿਸੇ ਦੀ ਲੋੜ ਵਾ, ਉਹ ਮੈਂ ਜਾਵਾਂ ਤਾਂ ਮੈਂ ਇਹਦੇ ਸਰਪੰਚ ਵੱਲ ਚੱਲ ਜਾਂਦੀ ਹੁੰਦੀ ਤੇ ਉਹ ਮੈਨੂੰ ਥੋੜ੍ਹੇ ਬਹੁਤੇ ਦਾਣੇ, ਚੌਲ ਚਾਲ ਇੱਦਾਂ ਵੀ ਦੇ ਦਿੰਦਾ, 100-200 ਰੁਪਈਆ ਦੇ ਦਿੱਤਾ ਬਸ।
ਤੇ ਰਿਸ਼ਤੇਦਾਰਾਂ ਨੇ ਕਿਹਾ ਹੀ ਨਹੀਂ ਹੋਣਾ ਕਿਸੇ ਨੇ?
ਮੈਂ ਜਾਂਦੀ ਨਹੀਂ ਕਿਤੇ ਵੀ, ਮੈਂ ਕਿਸੇ ਦੇ ਵੀ ਨਹੀਂ ਕਦੀ ਗਈ।
ਕੋਈ ਨਹੀਂ, ਸਹੁਰਿਓਂ ਪੇਕੇ ਕੋਈ ਨਹੀਂ ਲਾਗੇ ਲੱਗਾ?
ਮੈਂ ਕਦੀ ਗਈ ਨਹੀਂ ਕਿਸੇ ਦੇ। ਮੈਂ ਆਖਿਆ ਵੀ ਮੈਂ ਆਪਣੇ ਘਰੇ ਹੀ ਚੰਗੀ ਹੈ, ਮਾੜੀ ਚੰਗੀ, ਜਿਸ ਤਰ੍ਹਾਂ ਮਰਜ਼ੀ। ਕਿਸੇ ਨੇ ਆਖਣਾ ਵੀ ਘਰੇ ਸਾਡੇ ਕੋਲ ਮੰਗਣ ਆਈ ਆ ਨਾ।
ਤੇ ਪੈਨਸ਼ਨ ਲੱਗੀ ਹੈ? ਬੇਟੀ ਦੀ ਲੱਗੀ ਤੇ ਤੁਹਾਡੀ?
ਨਹੀਂ, ਬੇਟੀ ਦੀ ਨਹੀਂ ਲੱਗੀ ਹੈਗੀ, ਮੇਰੀ ਲੱਗੀ। ਹਾਂਜੀ, ਬੇਟੀ ਦਾ ਆਧਾਰ ਕਾਰਡ ਨਹੀਂ ਬਣਿਆ ਹੈਗਾ, ਆਧਾਰ ਕਾਰਡ ਹੈ ਨਹੀਂ।
ਜੀ ਬਿਲਕੁਲ, ਲੋੜ ਹੈ ਸਾਨੂੰ ਐਸੀਆਂ ਮਾਵਾਂ ਦੀ ਬਾਂਹ ਫੜਨ ਦੀ, ਐਸੇ ਪਰਿਵਾਰ ਦਾ ਸਾਥ ਦੇਣ ਦੀ, ਕਿਉਂਕਿ ਜੋ ਕਿਸਮਤ ਦੀ ਮਾਰੀ ਹੈ, ਤਿੰਨ ਪੁੱਤ ਸੀਗੇ, ਉਹ ਵੀ ਨਸ਼ੇੜੀ ਨਿਕਲੇ, ਘਰੋਂ ਭੱਜ ਗਏ ਆ। ਬੇਟੀ ਲਈ ਗੋਦ ਕਿਸੇ ਦੀ ਵੀ ਚੱਲ ਬੁਢਾਪੇ ਦਾ ਸਹਾਰਾ ਬਣੇਗੀ, ਦੁੱਖ ਸੁੱਖ ਸਾਂਝਾ ਕਰੇਗੀ, ਲੇਕਿਨ ਉਹ ਵੀ ਮੰਦਬੁੱਧੀ ਨਿਕਲੀ ਹੈ। ਘਰ ਵਾਲਾ ਸਾਥ ਛੱਡ ਗਿਆ, 20-25 ਸਾਲ ਹੋ ਗਏ, ਇਹਨੂੰ ਆਪ ਹੀ ਦਰ ਦਰ ਠੋਕਰਾਂ ਖਾ ਕੇ ਮਾੜਾ ਮੋਟਾ ਪਿੰਡ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਤੇ ਬੇਟੀ ਨੂੰ ਖਵਾਉਂਦੀ ਹੈ ਤੇ ਆਪ ਖਾਂਦੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਵੀਰ ਤੱਕ, ਉਸ ਭਰਾ ਤੱਕ ਪਹੁੰਚ ਸਕੇ ਜੋ ਕਿ ਲੋਕਾਂ ਦੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਦੀ ਸਹਾਇਤਾ ਜ਼ਰੂਰ ਕਰਦੇ ਨੇ। ਅੱਗੇ ਵੀ ਵੀਰਾਂ ਨੇ ਬਥੇਰੀ ਸਹਾਇਤਾ ਕੀਤੀ ਹੈ, ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ ਹੈ, ਲੇਕਿਨ ਇਸ ਵਕਤ ਇਸ ਮਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ। ਘਰ ਵੀ ਟੁੱਟਾ ਭੱਜਾ, ਛੱਤ ਡਿੱਗ ਰਹੀ ਹੈ, ਕਿਸੇ ਵੇਲੇ ਵੀ ਡਿੱਗ ਸਕਦੀ ਹੈ ਅਤੇ ਇਹ ਮਾਂ ਧੀ ਥੱਲੇ ਆ ਸਕਦੇ ਨੇ। ਸੋ ਪਰਿਵਾਰ ਲੋੜ ਹੈ ਇਹਨਾਂ ਪਰਿਵਾਰ ਦੀ ਬਾਂਹ ਫੜਨ ਦੀ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।